ਬਰਫ਼ ਹੀ ਆ ਬਰਫ਼। ਹੁਣ ਆਹ ਸੜਕ ਬਿਲਕੁਲ ਸਾਫ਼ ਆ, ਬਰਫ਼ ਹੁਣ ਵੀ ਡਿੱਗ ਰਹੀ ਆ। ਆਹ ਸੜਕ ਸਾਫ਼ ਕੀਤੀ ਹੋਈ ਆ, ਪਰ ਇੱਥੇ ਬਰਫ਼ ਡਿੱਗ ਰਹੀ ਆ। ਹੁਣ ਦੇਖੋ, ਇਹ ਢੱਕਣ ਹੈ ਲੋਹੇ ਦਾ, ਇੱਥੇ ਇੱਕ ਕੈਮੀਕਲ ਲੱਗਾ ਹੋਇਆ, ਯਾਨੀ ਕਿ ਲੂਣ ਥੋੜ੍ਹਾ ਜਿਹਾ ਪਾਇਆ ਹੋਇਆ। ਇੱਥੇ ਨਹੀਂ ਡਿੱਗ ਰਹੀ ਗੀ। ਇੱਥੇ ਜਦੋਂ ਵੀ ਡਿੱਗਦੀ ਆ, ਪਾਣੀ ਬਣ ਜਾਂਦਾ ਸੜਕ ਦੇ ਉੱਪਰ। ਜਿਸ ਤਰ੍ਹਾਂ 4 ਤਰੀਕ ਨੂੰ ਬਰਫ਼ ਪਈ ਆ, ਸਵੇਰੇ ਚਿੱਕੜ ਸੀ, ਬਰਫ਼ ਪਈ ਸੀ, ਪਰ ਰਾਤ ਨੂੰ 2 ਵਜੇ, 3 ਵਜੇ, ਪਤਾ ਨਹੀਂ ਕਿਹੜੇ ਵੇਲੇ ਕੈਨੇਡਾ ਸਰਕਾਰ ਨੇ ਸਾਰੀਆਂ ਸੜਕਾਂ ਸਾਫ਼ ਕਰ ਦਿੱਤੀਆਂ। ਹੁਣ ਸੜਕ ਦੇ ਉੱਪਰ ਬਰਫ਼ ਡਿੱਗਦੀ ਜ਼ਰੂਰ ਆ, ਪਰ ਪਾਣੀ ਬਣ ਜਾਂਦਾ। ਦੇਖੋ, ਇਹ ਕੈਮੀਕਲ ਪਲੱਸ ਲੂਣ, ਉਹਦਾ ਘੋਲ ਪਾ ਦਿੰਦੇ ਆ ਤੇ ਹੁਣ ਕਿੰਨੇ ਦਿਨ ਅਸਰ ਕਰਦਾ ਇਹ ਨਹੀਂ ਪਤਾ ਗਾ, ਪਰ ਸੜਕਾਂ ਬਿਲਕੁਲ ਸਾਫ਼ ਹਨ ਤੇ ਬਰਫ਼ ਇੱਥੇ ਡਿੱਗੀ ਰਹਿਣੀ ਹੈ। ਇੱਥੇ ਜਨਵਰੀ ਤੱਕ, ਜਨਵਰੀ ਦੇ ਐਂਡ ਤੱਕ ਰਹੂਗੀ ਤੇ ਇੱਥੇ ਧੁੱਪ ਨਾਲ ਖੁਰਨੀ ਆ ਜਾਂ ਮੀਂਹ ਨਾਲ ਖੁਰਨੀ ਆ। ਤੇ ਮੈਂ ਤਾਂ ਪਹਿਲੀ ਵਾਰ ਦੇਖੀ ਆ। ਬਹੁਤ ਵਧੀਆ ਸਿਸਟਮ ਹੈ ਕੈਨੇਡਾ ਸਰਕਾਰ ਦਾ ਵੀ ਕਿੰਨੀਆਂ ਸੜਕਾਂ ਬਰੈਂਪਟਨ ਵਿੱਚ ਹਨ, ਕਿੰਨੀਆਂ ਪੂਰੇ ਕੈਨੇਡਾ ਵਿੱਚ ਹਨ, ਕਿੰਨੀ ਸਾਫ਼ ਸਫਾਈ ਧਿਆਨ ਰੱਖਦੇ ਆ। ਇੱਕ ਸੜਕ ਸਾਫ਼ ਕਰਨੀ ਹੋਵੇ ਤੇ ਬੜਾ ਟਾਈਮ ਲੱਗ ਜਾਂਦਾ, ਪਰ ਸੁੱਤਿਆਂ ਪਏ ਹੀ ਸੜਕਾਂ ਸਾਫ਼ ਹੋ ਜਾਂਦੀਆਂ, ਪਤਾ ਨਹੀਂ ਲੱਗਦਾ ਹੈਗਾ। ਬਹੁਤ ਵਧੀਆ ਸਿਸਟਮ ਹੈ, ਬਹੁਤ ਜ਼ਿਆਦਾ ਵਧੀਆ ਸਿਸਟਮ ਹੈ। ਇਹ ਦੇਖੋ, ਗੁਰੂ ਨਾਨਕ ਸਟਰੀਟ ਬੋਰਡ ਆ ਗਿਆ, ਗੁਰੂ ਨਾਨਕ ਸਟਰੀਟ। ਬੜੀ ਖੁਸ਼ੀ ਹੁੰਦੀ ਆ, ਗੁਰੂ ਨਾਨਕ ਦੇਵ ਜੀ ਦੇ ਨਾਂ ਇੱਕ ਸੜਕ ਬਣਾਈ ਹੋਈ ਆ ਕੈਨੇਡਾ ਸਰਕਾਰ ਨੇ। ਬਹੁਤ ਵਧੀਆ ਉਪਰਾਲਾ, ਬਹੁਤ ਜ਼ਿਆਦਾ ਵਧੀਆ।